ਬਾਬਰ ਨੂੰ ਇਹ ਗੱਲ ਮੂੰਹ ਤੇ ਕਹੀ ਹੈ, ਜਿਹੜੀ ਬਚਨ ਆਪਾਂ ਪਾਵਨ ਬਾਣੀ ਦੇ ਵਿੱਚ ਪੜ੍ਹਦੇ। ਸਤਿਗੁਰਾਂ ਦੇ ਦਰੋਂ ਵਰਸਾਏ ਭਾਈ ਸਾਹਿਬ ਜੀ ਇਹ ਗੱਲ ਸਮਝਾ ਰਹੇ ਨੇ, ਹਉ ਤਿਸ ਘੋਲ ਘੁਮਾਇਆ ਪਰ ਨਾਰੀ ਦੇ ਨੇੜ ਨਾ ਜਾਵੇ। ਇਹ ਸਾਡੇ ਵਾਸਤੇ ਰਹਿਤ ਹੈ। ਹਉ ਤਿਸ ਘੋਲ ਘੁਮਾਇਆ ਪਰ ਦਰਬੇ ਨੂੰ ਹੱਥ ਨਾ ਲਾਵੇ, ਪਰਾਏ ਦਰਬ ਨੂੰ, ਪਰਾਏ ਪੈਸੇ ਨੂੰ ਹੱਥ ਨਾ ਲਾਵੇ। ਭਾਵ ਜਿਸ ਦਾ ਹੈ ਉਸ ਦਾ ਹੱਕ ਸਮਝੇ। ਇਹ ਗੱਲ ਸਾਨੂੰ ਮਹਾਰਾਜ ਨੇ ਬਾਰ-ਬਾਰ ਸਮਝਾਈ ਆ। ਮੈਂ ਸਵੇਰੇ ਵੀ ਕਿਤੇ ਪਰਿਵਾਰ ਵਿੱਚ ਬੈਠੇ ਹੋਏ ਸੀ, ਉੱਥੇ ਗੱਲ ਹੋਈ, ਬਾਬਾ ਨਾਨਕ ਕੈਸੇ ਡਾਕਟਰ ਨੇ, ਕੈਸੇ ਵੈਦ ਨੇ। ਚੋਰੀ ਕਰਨਾ ਜਿਹੜਾ ਹੈ ਨਾ, ਇਹ ਚੰਗਾ ਕੰਮ ਨਹੀਂ, ਬਾਬੇ ਨੇ ਆਪ ਕਿਹਾ। ਆਪਾਂ ਧਨਾਸਰੀ ਰਾਗ ਵਿੱਚ ਪੜ੍ਹਦੇ ਨਾ, ਚੋਰੀ ਕਰਨਾ ਚੰਗਾ ਕੰਮ ਨਹੀਂ। ਪਰ ਜਦੋਂ ਭੂਮੀਏ ਨੇ ਆਪਣੀ ਮਜਬੂਰੀ ਕਹੀ ਕਿ ਮੈਂ ਇਹ ਕੰਮ ਛੱਡ ਨਹੀਂ ਸਕਦਾ, ਤੇ ਬਾਬੇ ਨੇ ਕਿਹਾ ਵੀ ਕਰੀ ਜਾ। ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਈ। ਚੋਰੀ ਕੰਮ ਚੰਗਾ ਨਹੀਂ, ਪਰ ਬਾਬਾ ਕਹਿੰਦੇ ਨੇ ਕਰੀ ਜਾ, ਪਰ ਨਾਲ ਕੰਡੀਸ਼ਨ ਲਾ ਦਿੱਤੀ ਵੀ ਆਹ ਤਿੰਨ ਗੱਲਾਂ ਨਹੀਂ ਕਰਨੀਆਂ। ਇੱਕ, ਝੂਠ ਨਹੀਂ ਬੋਲਣਾ। ਦੂਜਾ, ਗਰੀਬ ਮਾਰ ਨਹੀਂ ਕਰਨੀ। ਤੀਜਾ, ਨਿਮਕ ਖਾ ਕੇ ਹਰਾਮ ਨਹੀਂ ਕਰਨਾ। ਹੁਣ ਧਿਆਨ ਦੇਵਿਓ, ਆਪਾਂ ਕਿਸ ਨਾਲ ਚੋਰੀ ਕਰਦੇ ਹਾਂ, ਕਿਸ ਨਾਲ ਹੇਰਾਫੇਰੀ ਕਰਦੇ ਹਾਂ? ਬੇਗਾਨੇ ਨਾਲ ਨਹੀਂ, ਜਿਹਦੇ ਨਾਲ ਸਾਡੀ ਵਾਹ ਹੈ। ਅਸੀਂ ਆਪਣੇ ਸਰਕਲ ਜਿਹੜਾ ਸਾਡਾ, ਉਹਦੇ ਨਾਲ ਹੀ ਹੇਰਾਫੇਰੀ ਕਰਾਂਗੇ ਨਾ, ਉਸੇ ਨਾਲ ਹੀ ਧੋਖਾ ਕਰਾਂਗੇ। ਹੁਣ ਕੁਦਰਤੀ ਗੱਲ ਹੈ, ਆਪਾਂ ਨਮਕ ਤਾਂ ਹਰ ਇੱਕ ਦਾ ਖਾਂਦੇ ਹਾਂ ਨਾ, ਤੇ ਬਾਬੇ ਨੂੰ ਪਤਾ ਹੈ ਜਿਹੜਾ ਸੱਚ ਬੋਲਦਾ ਹੈ, ਜਿਹੜਾ ਗਰੀਬ ਮਾਰ ਨਹੀਂ ਹੋਣ ਦਿੰਦਾ, ਜਿਹੜਾ ਨਿਮਕ ਖਾ ਕੇ ਹਰਾਮ ਨਹੀਂ ਕਰਦਾ, ਉਹ ਚੋਰੀ ਕਰੇਗਾ ਹੀ ਨਹੀਂ। ਅੱਜ ਨਹੀਂ ਕੱਲ੍ਹ ਛੱਡ ਜਾਏਗਾ, ਛੱਡੇਗਾ, ਉਹਨੂੰ ਛੱਡਣੀ ਪਵੇਗੀ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਬਾਰ ਵਿੱਚ ਸਿੱਖਾਂ ਨੇ ਖੜ੍ਹੇ ਹੋ ਕੇ ਬੇਨਤੀ ਕੀਤੀ। ਕਹਿਣ ਲੱਗੇ, ਸਤਿਗੁਰੂ, ਜੀਵਨ ਸਫਲ ਕਰਨ ਦਾ ਕੋਈ ਢੰਗ ਦੱਸੋ। ਤੇ ਮਹਾਰਾਜ ਕਹਿਣ ਲੱਗੇ ਵੀ ਸੱਚ ਬੋਲਿਆ ਕਰੋ। ਕਹਿਣ ਲੱਗੇ, ਔਖਾ ਹੈ। ਕਿਉਂ? ਉਹ ਕਹਿਣ ਲੱਗੇ, ਅਸੀਂ ਕੋਈ ਪੰਚ ਆ, ਕੋਈ ਸਰਪੰਚ ਆ, ਪਿੰਡ ਦੇ ਮੋਹਤਬਰ ਆ, ਸਾਨੂੰ ਤਾਂ ਹਰ ਥਾਂ ਤੇ ਝੂਠ ਬੋਲਣਾ ਪੈਂਦਾ। ਮਹਾਰਾਜ ਕਹਿਣ ਲੱਗੇ ਵੀ ਇੱਕ ਕੰਮ ਕਰ ਲਓਗੇ? ਕਹਿਣ ਲੱਗੇ, ਮਹਾਰਾਜ ਦੱਸੋ। ਸਤਿਗੁਰੂ ਕਹਿਣ ਲੱਗੇ ਵੀ ਜਿੰਨਾ ਝੂਠ ਦਿਨ ਵਿੱਚ ਬੋਲੋ, ਉਹ ਰਾਤ ਨੂੰ ਸੰਗਤ ਵਿੱਚ ਆ ਕੇ ਸੁਣਾ ਦਿਓ, ਤੇ ਜਿਹੜਾ ਰਾਤ ਨੂੰ ਬੋਲੋ, ਸਵੇਰੇ ਆ ਕੇ ਸੁਣਾ ਦਿਓ।
ਹੁਣ ਉਹ ਲੋਕ ਸਮਝਦੇ ਨੇ ਵੀ ਇਹ ਕੰਮ ਚੰਗਾ ਹੈ, ਠੀਕ ਹੈ, ਕਰ ਲਵਾਂਗੇ। ਪਰ ਹੁਣ ਜਿਨ੍ਹਾਂ ਦੇ ਨਾਲ ਝੂਠ ਬੋਲਦੇ ਸੀ, ਉਹ ਸੰਗਤ ਵਿੱਚ ਹੀ ਬੈਠੇ ਹੋਏ ਨੇ। 3 ਕੁ ਦਿਨ ਇਹ ਕਰਮ ਕੀਤਾ ਹੈ। ਭਾਈ ਸੰਤੋਖ ਸਿੰਘ ਜੀ ਨੇ ਇਸ ਘਟਨਾ ਦਾ ਜ਼ਿਕਰ ਕੀਤਾ ਹੈ ਵੀ 3 ਕੁ ਦਿਨ ਇਹ ਕੰਮ ਕੀਤਾ ਤੇ ਹੱਥ ਜੋੜ ਕੇ ਖੜੇ ਹੋ ਗਏ, ਸਤਿਗੁਰੂ, ਝੂਠ ਸੁਣਾਉਣ ਨਾਲੋਂ ਝੂਠ ਛੱਡਣਾ ਹੀ ਜਿਹੜਾ ਹੈ ਨਾ, ਇਹ ਠੀਕ ਹੈ, ਅਸੀਂ ਛੱਡਦੇ ਹਾਂ। ਭੂਮੀਏ ਨੇ ਜਦੋਂ ਪਹਿਲਾ ਹੀ ਕਰਮ ਕੀਤਾ, ਗੁਰੂ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣਿਆ ਤੇ ਕੰਮ ਹੋ ਗਿਆ, ਲੂਣ ਖਾ ਰਿਹਾ ਸਾਰਾ ਕੁਝ ਕਰਕੇ। ਜਦੋਂ ਆਪ ਤਾਂ ਨਿਕਲ ਗਿਆ, ਪਰ ਉਸ ਤੋਂ ਬਾਅਦ ਗਰੀਬ ਮਾਰ ਹੋਣ ਲੱਗ ਗਈ। ਅਖੀਰ ਉਹਨੇ ਫਿਰ ਆ ਕੇ ਪੇਸ਼ ਹੋ ਕੇ ਗੱਲ ਕਹੀ ਵੀ ਗਰੀਬਾਂ ਨੂੰ ਨਾ ਮਾਰੋ, ਇਹ ਕੰਮ ਮੇਰਾ ਹੈ। ਤੇ ਉਹ ਕਹਿਣ ਲੱਗੇ, ਐਸਾ ਕੁਝ ਕਰਕੇ ਵੀ ਤੂੰ ਲੈ ਕੇ ਕੁਝ ਨਹੀਂ ਗਿਆ। ਕਹਿਣ ਲੱਗੇ, ਮੇਰੇ ਗੁਰੂ ਦੀ ਸਿੱਖਿਆ ਸੀ ਵੀ ਨਿਮਖ ਕੌਡੀ ਬਦਲੇ ਜਾਏ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ ਮਰਨਾ, ਖਸਮ ਵਿਸਾਰ ਖੁਆਰੀ ਕੀਨੀ ਧ੍ਰਿਗ ਜੀਵਨ ਨਹੀਂ ਰਹਿਣਾ। ਖਾਣਾ ਹੈ ਜਿਉਣ ਵਾਸਤੇ, ਨਾ ਕਿ ਜਿਉਣਾ ਹੈ ਖਾਣ ਵਾਸਤੇ। ਸੌਣਾ ਹੈ ਕੇਵਲ ਤੇ ਕੇਵਲ ਸਰੀਰ ਨੂੰ ਜਿੰਨੀ ਨਿੰਦਰ ਦੀ ਲੋੜ ਹੈ ਓਨਾ। ਇਹ ਬੜਾ ਜ਼ਰੂਰੀ ਆ। ਕਈ ਵਾਰੀ ਆਪਾਂ ਪੜ੍ਹਦੇ ਨਾ, ਬ੍ਰਹਮ ਗਿਆਨੀ ਸਦਾ ਸਦ ਜਾਗਤ, ਨਹੀਂ, ਉੱਥੇ ਧਿਆਨ ਦੇਵਿਓ। ਉੱਥੇ ਹੈਗਾ ਵੀ ਦੁਨੀਆ ਵਾਲੇ ਪਾਸੇ ਸੁਚੇਤ ਰਹਿਣਾ, ਵਿਕਾਰਾਂ ਵਾਲੇ ਪਾਸੇ ਸੁਚੇਤ ਰਹਿਣਾ। ਉੱਥੇ ਇਹ ਨਹੀਂ ਕਿ ਬ੍ਰਹਮ ਗਿਆਨੀ ਸੌਂਦਾ ਨਹੀਂ, ਨਹੀਂ, ਸੌਣਾ ਬੜਾ ਜ਼ਰੂਰੀ ਹੈ। ਜਿਹਨੂੰ ਨਿੰਦਰ ਨਾ ਆਵੇ, ਡਾਕਟਰ ਗੋਲੀਆਂ ਖਵਾਉਂਦੇ ਨੇ। ਵੀ ਸੌਣਾ ਜਿਹੜਾ ਨਾ ਸਰੀਰ ਵਾਸਤੇ ਬੜਾ ਜ਼ਰੂਰੀ। ਉਮਰ ਦੇ ਲਿਹਾਜ਼ ਨਾਲ ਬੱਚੇ ਦੀ ਕਿੰਨੀ ਨਿੰਦਰ ਹੈ, ਜਵਾਨ ਦੀ ਕਿੰਨੀ ਨਿੰਦਰ ਹੈ, ਬੁਢੇਪੇ ਦੀ ਕਿੰਨੀ ਨਿੰਦਰ ਹੈ, ਇਹ ਜ਼ਰੂਰੀ ਹੈ, ਇਹ ਬੜਾ ਜ਼ਰੂਰੀ ਹੈ। ਪਰ ਹਰ ਵੇਲੇ ਹੀ ਸੁੱਤੇ ਰਹਿਣਾ, ਇਸ ਤੋਂ ਸਾਨੂੰ ਸੁਚੇਤ ਕੀਤਾ ਹੈ ਸਤਿਗੁਰਾਂ ਨੇ। ਭਾਈ ਸਾਹਿਬ ਆਖਦੇ ਨੇ, ਹਉ ਤਿਸ ਘੋਲ ਘੁਮਾਇਆ, ਥੋੜਾ ਸਮੇਂ ਥੋੜਾ ਹੀ ਖਾਵੈ, ਗੁਰਮੁਖ ਸੋਈ ਸਹਿਜ ਸਮਾਵੈ। ਆਹ ਜਿਹੜੀਆਂ ਉੱਪਰ ਗੱਲਾਂ ਦੱਸੀਆਂ ਨੇ, ਜਿਹੜਾ ਇਹਨਾਂ ਨੂੰ ਆਪਣੇ ਜੀਵਨ ਦੇ ਅੰਦਰ ਧਾਰਨ ਕਰਦਾ ਹੈ, ਉਹ ਹੀ ਗੁਰਮੁਖ ਜਿਹੜਾ ਹੈ ਆਤਮਿਕ ਅਵਸਥਾ ਦੇ ਵਿੱਚ ਵਿਚਰਦਾ ਹੈ ਤੇ ਉਸ ਦਾ ਜੀਵਨ ਐਸਾ ਹੁੰਦਾ ਹੈ, ਜੈਸੇ ਜਲ ਮੈਂ ਕਮਲ ਨਿਰਾਲਮ, ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਬਸ ਗੁਰੂ ਕਿਰਪਾ ਕਰੇ, ਆਪਾਂ ਸੰਸਾਰ ਵਿੱਚ ਰਹਿੰਦਿਆਂ, ਜ਼ਿੰਮੇਵਾਰੀਆਂ ਨਿਭਾਉਂਦਿਆਂ ਇਹਨਾਂ ਗੱਲਾਂ ਦਾ ਧਿਆਨ ਰੱਖਾਂਗੇ, ਗੁਰੂ ਦੀ ਕਿਰਪਾ ਸਾਡੇ ਜੀਵਨ ਦੇ ਅੰਦਰ ਵਾਪਰੇਗੀ, ਲੋਕ ਨਾਲ ਪਰਲੋਕ ਸੌਰੇਗਾ ਜੀ। ਇੰਨੇ ਕੁ ਬਚਨ ਪਾਵਨ ਬਾਣੀ ਦੇ ਆਧਾਰ ਤੇ ਆਪ ਜੀ ਦੇ ਨਾਲ ਸਾਂਝੇ ਕਰਦਾ ਹੋਇਆ ਵਿਚਾਰਾਂ ਨੂੰ ਸੰਕੋਚਦਾ ਹਾਂ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਧੰਨਵਾਦ ਸਤਿਗੁਰਾਂ ਦਾ, ਆਪ ਸੰਗਤਾਂ ਦਾ, ਸਤਿਕਾਰਯੋਗ ਗਿਆਨੀ ਨਰਿੰਦਰ ਸਿੰਘ ਜੀ, ਭਾਈ ਗੁਰਵਿੰਦਰ ਸਿੰਘ ਜੀ, ਜਿਹੜੇ ਸਾਧ ਸੰਗਤ ਪਿਆਰ ਕਰਦੇ ਨੇ, ਤੇ ਭਾਈ ਸਾਹਿਬ ਨੇ ਜਿਵੇਂ ਅਨਾਉਂਸਮੈਂਟ ਕੀਤਾ ਹੈ ਵੀ ਬੜਾ ਪੁਰਾਣਾ ਹੀ ਸਾਡਾ ਜਿਹੜਾ ਹੈ ਨਾ ਇਹ ਪਿਆਰ ਚੱਲ ਰਿਹਾ। ਸਤਿਗੁਰੂ ਕਿਰਪਾ ਕਰੇ ਇਸੇ ਤਰ੍ਹਾਂ ਹੀ ਇਹ ਨਿਭਦਾ ਜਾਵੇ ਤੇ ਜਿਵੇਂ ਜਿਵੇਂ ਸਤਿਗੁਰੂ ਕਿਰਪਾ ਕਰਨਗੇ, ਆਪ ਸੰਗਤਾਂ ਦੇ ਜਦੋਂ ਸਬੱਬ ਬਣਿਆ ਤੇ ਜ਼ਰੂਰ ਦਰਸ਼ਨ ਕਰਨ ਦਾ ਜਿਹੜਾ ਹੈ ਨਾ ਉਹ ਅੱਗੋਂ ਵੀ ਸਤਿਗੁਰੂ ਕਿਰਪਾ ਕਰਨ ਯਤਨ ਕਰਾਂਗੇ। ਸਾਰਿਆਂ ਦਾ ਧੰਨਵਾਦ, ਕਿਉਂਕਿ ਇਹ ਪ੍ਰੋਗਰਾਮ ਭਾਈ ਕੁਲਤਾਰ ਸਿੰਘ ਜੀ ਹੋਰਾਂ ਨੇ ਗਿਆਨੀ ਹੋਰਾਂ ਨਾਲ ਮਿਲ ਕੇ ਬਣਾਏ ਨੇ ਤੇ ਗਿਆਨੀ ਹੋਰਾਂ ਨੇ ਮੇਰੇ ਨਾਲ ਵੀ ਬਚਨ ਕੀਤਾ। ਆਪ ਸੰਗਤਾਂ ਦੇ ਦਰਸ਼ਨ ਵੀ ਹੋ ਗਏ ਨੇ ਤੇ ਕੁਝ ਬਚਨ ਵੀ ਸਾਂਝੇ ਕੀਤੇ ਨੇ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਹੈ ਅਤੀ ਸਤਿਕਾਰ ਸਨਮਾਨਯੋਗ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਤਿਨਾਂ ਦਾ। ਪਿਛਲੇ 4 ਦੀਵਾਨ ਸੋਮਵਾਰ ਤੋਂ ਲੈ ਕੇ ਆਪ ਗੁਰੂ ਕੀਆਂ ਸੰਗਤਾਂ ਦੇ ਨਾਲ ਗੁਰਬਾਣੀ ਵਿਚਾਰ ਰਾਹੀਂ, ਗੁਰੂ ਇਤਿਹਾਸ ਦੀਆਂ ਵਿਚਾਰਾਂ ਰਾਹੀਂ ਹਾਜ਼ਰੀ ਭਰ ਕੇ ਗੁਰੂ ਚਰਨਾਂ ਨਾਲ ਜੋੜਿਆ ਹੈ। ਸੋ ਸਿੰਘ ਸਾਹਿਬ ਜੀਆਂ ਦਾ ਜਿੱਥੇ ਇਸ ਫੇਰੀ ਤੇ ਆਉਣ ਤੇ ਧੰਨਵਾਦ ਕੀਤਾ ਜਾਂਦਾ ਹੈ, ਫਿਰ ਵੀ ਜਦੋਂ ਵੀ ਸਿੰਘ ਸਾਹਿਬ ਜੀ ਅਗਾਂਹ ਠੀਕ ਸਮਝਣ ਕਿ ਆਪ ਸੰਗਤਾਂ ਦੇ ਨਾਲ ਇਸੇ ਤਰ੍ਹਾਂ ਬਚਨ ਵਿਚਾਰ, ਕਥਾ ਵਿਚਾਰਾਂ ਦੀ ਸਾਂਝ ਪਾ ਕੇ ਸਮਾਂ ਬਖਸ਼ ਕੇ ਨਿਵਾਜਣਗੇ। ਸੋ ਸਤਿਗੁਰੂ ਚੜ੍ਹਦੀ ਕਲਾ ਬਖਸ਼ਣ, ਸਿੰਘ ਸਾਹਿਬ ਜੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਇਸੇ ਤਰ੍ਹਾਂ ਗੁਰਮਤਿ ਪ੍ਰਚਾਰ ਪ੍ਰਸਾਰ ਦੀਆਂ ਜੋ ਸੇਵਾਵਾਂ ਹਨ ਉਹ ਆਪ ਵਿੱਚ ਵਿਰਤ ਕੇ ਲੈਂਦੇ ਰਹਿਣ। ਫਿਰ ਤੋਂ ਬਹੁਤ ਬਹੁਤ ਸਿੰਘ ਸਾਹਿਬ ਜੀਆਂ ਦਾ ਧੰਨਵਾਦ ਹੈ ਜੀ। ਆਓ ਹੁਣ।